ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal Kaur Jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਚੱਲੇ ਹਾਂ ਜੀ ਖੇਤ। ਅੱਜ ਆਪਾਂ ਬਣਾਵਾਂਗੇ ਜੀ ਸਾਗ ਤੇ ਆਪਾਂ ਲੈਣ ਚੱਲੇ ਹਾਂ ਜੀ ਸਾਗ। ਤੇ ਜੇ ਪਲੀਜ਼ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਫਿਰ ਮੋਟਰ ਬੰਦ ਕਰੀ ਆਪਣੀ। ਤੇ ਆ ਪਿਆ ਰੇੜੀ ਤੇ।
ਚੰਗਾ।
ਫੜਾ ਦੇ।
ਫਿਰ ਵੱਢ ਦਿੰਦੇ ਕੱਖ, ਬਹੁਤ ਗਿੱਲਾ ਵਾ।
ਗਿੱਲਾ ਵਾ।
ਅੱਜ ਤਾਂ ਦੇ ਹੋਰ ਨਹੀਂ ਵੱਢੇ।
ਨਾ ਆਪ ਵੀ ਪਤਾ ਨਹੀਂ ਗਿੱਲਾ ਵਾ ਹਜੇ।
ਹੋਰ ਮੈਂ ਤਾਂ ਉਧਰ ਜਾ ਕੇ ਦਿੱਤਾ ਆਇਆ।
ਫਿਰ ਬਾਅਦ ਚ। ਉਹਦੇ ਨਾਲ ਹੋ ਗਈ ਸੀ ਫੋਨ ਤੇ ਗੱਲ, ਦੱਸਤਾ ਤੀ ਮੈਨੂੰ।
ਕੀ ਕਹਿੰਦੀ?
ਮੈਂ ਕਿਹਾ ਠੀਕ ਆ ਗਾ, ਸਹੀ ਆਗਾ। ਕਹਿੰਦੀ ਠੀਕ ਆ, ਕਹਿੰਦੀ ਬਸ ਫੜਾ ਦੀ ਫਿਰ, ਮੈਂ ਕਹਿੰਦੀ ਅੱਜ ਬਣਾ ਦੂੰਗੀ।
ਅੱਛਾ।
ਕਹਿੰਦੀ ਸੂਟ ਬਾਹਲਾ ਸੋਹਣਾ ਗਾ, ਕਹਿੰਦੀ ਕਿੱਥੋਂ ਲਿਆਂਦਾ ਗਾ?
ਹਾਂ।
ਮੈਂ ਸੁਨਾਮ ਤੋਂ ਲੈ ਕੇ ਆਈ ਸੀ।
ਕਹਿੰਦਾ ਫਿਰ ਗੁਰੂ ਕਹਿੰਦੇ ਨੇ ਪਹਿਲਾਂ ਆ ਤੇਰੀ ਮੰਮੀ ਸੂਟ ਨੂੰ ਕਹਿੰਦੀ ਮੈਨੂੰ ਐਂ ਦੱਸ ਕਿੱਥੋਂ ਲਈ।
ਕਹਿੰਦੀ ਹੁਣ ਉਹਦੇ ਨਾਲ ਵੀ ਇਹ ਜ਼ਿਆਦਾ ਸੋਹਣਾ ਗਾ, ਕਹਿੰਦੀ ਉਹ ਜਿਹਾ ਉਹ ਘੱਟ ਹੋਗਾ, ਕਹਿੰਦੀ ਇਹ ਵੱਧ ਹੈਗਾ।
ਕਹਿੰਦੀ ਕਿੱਥੋਂ ਲਈ ਆ?
ਕਹਿੰਦੀ ਕੱਪੜਾ ਬਹੁਤ ਵਧੀਆ ਇਹ।
ਮੈਂ ਮੈਨੂੰ ਤਾਂ ਭਾਈ ਪਤਾ ਨਹੀਂ ਕਿੱਥੋਂ ਲਈ ਆ।
ਤੜਕੇ ਕਰਿਆ ਸੀ ਤੇਰੇ ਆਉਣ ਤੋਂ ਪਹਿਲਾਂ ਉਹਨੇ ਫੋਨ, ਉਦੋਂ ਪੁੱਛਿਆ ਸੀ ਉਹਨੇ।
ਕੱਲ ਮੈਂ ਉਹ ਨਹਾ ਕੇ ਡੇਰੇ ਉੱਥੇ ਵਗ ਗਈ ਸੁਖਮਨੀ ਦਾ ਪਾਠ।
ਗੁਰਦੁਆਰੇ ਡੇਰੇ 'ਚ।
ਡੇਰੇ 'ਚ। ਮੈਂ ਕਿਹਾ ਮੈਂ ਉੱਥੇ ਜਾਇਆ ਮਮਾ ਚਲੋ।
ਰੇੜੀ ਤੇ ਰੱਖ ਦੇ, ਚੱਲ ਫੜੇਂਗੀ।
ਹੁਣ ਜਮਾ ਲੈ ਗਏ।
ਜਮਾ ਮੈਚ ਹੈਗਾ। ਹੁਣ ਦੱਸ ਤੇ ਮੈਂ ਕਿਹਾ ਇਹਦੇ ਮੈਚ ਦੇ ਬਣਾ ਦੇ ਸਾਰੇ।
ਠੀਕ।
ਕਰ ਤਾਂ ਲਿਆਈ ਨਹੀਂ ਹੈਗੀ।
ਕੱਟਦਾ ਦੇ।
ਥੱਲੇ ਆਏਗਾ, ਪਰਾਂ ਵਗ ਜਾ। ਗੱਡੀ ਤੇਜ਼ ਆਉਂਦੀ। ਇੱਧਰ ਹੀ ਤੋੜ ਲੋ ਸਾਈਡ।
ਕੈਚ ਹੀ ਛੱਡ।
ਆ ਕੇ ਆ ਗਿਆ ਇੱਕ। ਚੱਲ ਆ ਲੈ ਰਾਈਟ ਭਾਜੀ, ਆ ਸਾਡੇ ਉੱਪਰ ਹੀ, ਹਾਂ।
ਆਹ।
ਇਹਦੇ ਨਾ ਇਹਦੇ ਲਵੇ ਜਿਹੜਾ ਜਿੱਥੇ ਦੋ ਛੋਟੇ ਅਮਰੂਦ ਨੇ ਤੇਰੇ ਹੱਥ ਨਾਲ ਬਾਹਣ ਆ ਸੀ, ਆ ਹੇਠਾਂ ਜਿਹੜਾ ਮੁੱਕ ਗਿਆ।
ਆਹ।
ਹਾਂ।
ਚਲੋ ਜੀ, ਅਮਰੂਦ ਆਪਾਂ ਤੋੜ ਲਏ ਸੀਗੇ। ਪਹਿਲਾਂ ਡੈਡੀ ਜੀ ਚੜ੍ਹ ਤਾਂ ਗਏ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਿੱਥੋਂ ਦੀ ਚੜ੍ਹੇ ਹੈਗੇ, ਫਿਰ ਤਾਂ ਕਰਕੇ ਫਿਰ ਹੌਲੀ ਹੌਲੀ ਉਤਰੇ ਨੇਗੇ। ਤੇ ਆਪਾਂ ਅਮਰੂਦ ਤੋੜ ਲਏ ਸੀਗੇ। ਬਹੁਤ ਜ਼ਿਆਦਾ ਅਮਰੂਦ ਲੱਗੇ ਹੋਏ ਹੈਗੇ, ਐਡੇ ਵੱਡੇ ਵੱਡੇ ਤਾਂ ਲੱਗੇ ਹੁੰਦੇ ਹੈਗੇ, ਫਿਰ ਸਾਥੋਂ ਤਾਂ ਟੁੱਟਦੇ ਨਹੀਂ ਹੈਗੇ, ਫਿਰ ਡੈਡੀ ਜੀ ਹੋਰ ਲੈ ਕੇ ਜਾਂਦੇ ਨੇਗੇ।
ਕੱਲ ਨੂੰ ਤਾਂ ਵੜਦੀ ਬਸ ਵੱਖ ਅੱਜ ਲੱਗ ਜਾਂਦੇ ਹਵਾ ਜੀ।
ਕੱਲ ਨੂੰ ਤਾਂ ਵੜ ਦੂੰ, ਮੈਂ ਤਾਂ ਗਿੱਲੇ ਕਰਕੇ ਨਹੀਂ ਬੜੀ ਵਿੱਚ ਮੱਧੇ ਜਾਂਦੇ ਨੇ।
ਨਾ ਗਿੱਲਾ ਗਾ, ਅੱਜ ਦਾ ਦਿਨ ਤਾਂ ਹੋਰ ਹੋ ਜਾਂਦੇ।
ਹੋਰ।
ਇਹਨਾਂ ਨੂੰ ਆ ਜਾਊਗਾ ਸਮੀਤ।
ਚੱਲ ਕੋਈ ਨਾ, ਚਲੋ।
ਅੱਜ ਤਾਂ ਕਹਿੰਦੇ ਆ ਹੁਣ ਦੇਖੋ, ਅੱਜ ਤਾਂ ਹੋਈ ਨਹੀਂ ਗੱਲ ਉਹਦੇ ਨਾਲ।
ਜੀ ਹੁਣ ਆਪਾਂ ਪਾਲਕ ਤੋੜ ਲਿਆ ਤੇ ਪਹਿਲਾਂ ਆਪਾਂ ਖੇਤ ਆਪਣੇ ਜਿੱਥੇ ਆਪਣੀ ਉਹ ਲੱਗੀ ਹੁੰਦੀ ਹੈਗੀ ਬਰਸੀਨ ਸਰ੍ਹੋਂ ਅਤੇ ਹੈ ਨਾ, ਫਿਰ ਉੱਥੇ ਲੱਗਿਆ ਹੋਇਆ ਸਾਗ, ਸਰ੍ਹੋਂ ਸਿੱਟੀ ਹੋਈ ਆ ਉੱਥੇ, ਤਾਂ ਕਰਕੇ ਫਿਰ ਉੱਥੋਂ ਖੇਤ ਲਿਆਉਣਾ ਪੈਂਦਾ ਗਾ ਸਾਗ। ਅਤੇ ਸਬਜ਼ੀਆਂ ਤਾਂ ਆਪਣੇ ਘਰ ਦੇ ਪਿੱਛੇ ਦੀ ਸਾਈਡ ਹੀ ਲੱਗੀਆਂ ਹੋਈਆਂ ਨੇਗੀਆਂ ਬਾਕੀ ਸਾਰੀਆਂ। ਅਤੇ ਆਪਣੇ ਬਾਥੂ ਹੈਗਾ ਨਹੀਂ ਸੀਗਾ, ਹੁਣ ਆਪਾਂ ਜਾਵਾਂਗੇ ਜੀ ਤਾਏ ਜੀ ਕੇ ਖੇਤ, ਉਹਨਾਂ ਦੇ ਲੱਗਿਆ ਹੋਇਆ ਹੈਗਾ, ਉੱਥੋਂ ਲਿਆਵਾਂਗੇ ਤੋੜ ਕੇ। ਬੀਬੀ ਜੀ ਤਾਂ ਪਹਿਲਾਂ ਲੈ ਆਏ ਸੀਗੇ ਸਾਗ, ਉਹਨਾਂ ਨੇ ਵੀ ਅੱਜ ਸਾਗ ਬਣਾਇਆ ਹੈਗਾ। ਅਤੇ ਅਸੀਂ ਬਹੁਤ ਟਾਈਮ ਤੋਂ ਸੋਚ ਰਹੇ ਸੀਗੇ ਵੀ ਅੱਜ ਸਾਗ ਬਣਾ ਲਾਂਗੇ, ਅੱਜ ਸਾਗ ਬਣਾ ਲਾਂਗੇ, ਅਤੇ ਫਿਰ ਅੱਜ ਟਾਈਮ ਵੀ ਲੱਗ ਗਿਆ। ਅੱਜ ਤਾਂ ਸਾਰਾ ਦਿਨ ਸਾਗ 'ਤੇ ਹੀ ਲੰਘ ਜੂਗਾ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਚਾਚੂ ਜੀ ਕੀ ਖੇਤ। ਚਲੋ ਜੀ, ਆਪਾਂ ਪਹੁੰਚ ਗਏ ਸੀਗੇ। ਅਤੇ ਇਹ ਪਾਇਆ ਹੋਇਆ ਜੀ ਇੱਧਰ ਚਾਚੂ ਜੀ ਨੇ ਅਚਾਰ ਮੱਝਾਂ ਵਾਸਤੇ, ਅਤੇ ਇੱਧਰ ਸਾਹਮਣੇ ਆਲੂ ਲੱਗੇ ਹੋਏ ਹੈਗੇ। ਆਪਾਂ ਲੈਣ ਆਏ ਹਾਂ ਜੀ ਬਾਥੂ, ਅਤੇ ਆਪਾਂ ਦੇਖਦੇ ਆਂਗੇ ਇੱਥੇ ਬਾਥੂ ਲੱਗਿਆ ਹੋਇਆ। ਚਲੋ ਜੀ, ਹੁਣ ਆਪਾਂ ਸਾਰੇ ਸਮਾਨ ਨੂੰ ਧੋ ਲੈਂਦੇ ਹੈਗੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਥੋੜ੍ਹੇ ਟਾਈਮ ਇਹਨਾਂ 'ਤੇ, ਜਿੰਨਾ ਚਿਰ ਪਾਣੀ ਨਹੀਂ ਨੁੱਚੜਦਾ ਉਨਾ ਚਿਰ ਆਪਾਂ ਇਹਨਾਂ ਨੂੰ ਚੀਰਦੇ ਨਹੀਂ ਹੈਗੇ, ਅਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਚੀਰਾਂਗੇ ਸਾਰੇ ਸਮਾਨ ਨੂੰ।
ਇਸ ਵਾਰ ਮੈਂ ਕੀ ਆ ਲੱਗੇ।
ਚੱਲ ਦੱਸ। ਹੁਣ ਅਮਰੂਦ ਵੀ ਧੋ ਦੇ।
ਇਹ ਲੈ। ਇਹ ਕੱਚਾ ਜਿਹਾ ਲੱਗਦਾ।
ਕਿੱਥੇ ਗੱਡੀ ਆਪਣੀ ਇੱਥੇ ਖੜੀ ਹੈ?
ਹੂੰ, ਚਾਬੀ ਵੀ ਪਾ ਕੇ ਘਰੇ। ਕੱਚਾ ਹੈ ਤਾਂ।
ਤੇ ਸਾਈਡ ਤੋਂ।
ਮੈਂ ਤਾਂ ਖਾਧਾ ਨਹੀਂ, ਚੱਲ ਪੀਤੀ ਖਾ ਲੂ। ਇਹ ਤਾਂ ਖਾ ਲੈਂਦੀ ਆ ਕੱਚਾ। ਉਹ ਬੈਠ ਗਿਆ ਮੰਜੇ ਤੇ ਚੜ ਕੇ। ਮੰਜੇ ਤੇ ਕਿਉਂ ਚੜਿਆ? ਹੇਠਾਂ ਉਤਰ।
ਓਏ।
ਬੈਠੇ ਤਾਂ ਦੇਖ ਲੈ, ਟੌਰ ਨਾਲ ਬੈਠ ਗਿਆ। ਦੇਖੀ।
ਉਹ ਵਾਲਾ ਛੱਡ ਮਸਾਲਾ। ਕੰਮ ਵਾਲਾ ਨਹੀਂ ਹੋ ਯਾਰ। ਹੋਰ ਉਹਨੇ 10 12 ਹੋ ਉਹ ਪਾਸ ਸਾਸ ਹੋ।
ਦਾਤ ਲਵਾਈ ਨੇ ਆਪਾਂ ਨੇ ਲਵਾਈ ਨੇ।
ਤੇਰਾਂ ਤੋਂ ਬਾਅਦ ਲੈ। ਹੂੰ, ਮੈਂ ਲੈ ਗਿਆ ਸਨਾਨ ਖੋਲ ਕੇ। 10 ਕਿਉਂ ਵੱਧ ਹੋ ਜਾਣਾ।
ਦੇ ਦਿਆ। ਸਾਡੇ ਸਰਦਾਰ ਜੀ ਨੇ ਬਣਾਇਆ ਸਾਗ। ਮਾੜਾ ਜਿਹਾ ਹੋ ਜਾਂਦੇ, ਫਿਰ ਲੂਣ ਮਿਰਚ ਪਾ ਦਾਂਗੇ। ਅੱਧ ਸਾਗ ਚ ਬਾਸਨਾ ਦੇਖੀ।
ਵਿੱਚ ਥੋੜੀ ਦੂਜੀ ਮਿਰਚ ਨਾ ਪਾ ਦੀ।
ਜ਼ਿਆਦਾ ਤਾਂ ਨਹੀਂ ਹੁੰਦੀ।
ਚਲੋ ਜੀ, ਸਾਗ ਆਪਣਾ ਬਣ ਗਿਆ, ਆਪਾਂ ਨੇ ਘੋਟ ਲਿਆ ਸੀਗਾ ਸਾਗ। ਅਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜਿਹਨਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਅਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਵੀਡੀਓ ਕਿੱਦਾਂ ਦੀ ਲੱਗੀ ਉਹਨਾਂ ਨੂੰ। ਅਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।